ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ Public Samana news channel ਨਾਲ। ਅਸੀਂ ਅੱਜ ਫਿਰ ਜਿਹੜਾ ਹੈ ਸਮਾਣਾ ਦੀ ਕ੍ਰਿਸ਼ਨਾ ਮਾਰਕੀਟ ਦੇ ਵਿੱਚ ਪਹੁੰਚੇ ਹਾਂ। ਬੇਸ਼ੱਕ ਸਾਡੇ ਕੋਲੋਂ ਜਿਹੜੀ ਹੈ ਪਿਛਲੇ ਦਿਨੀ ਇੱਕ ਕੋਲਡ ਸਟੋਰ ਨੂੰ ਲੈ ਕੇ ਜਿਹੜੀ ਹੈ ਖਬਰ ਪ੍ਰਕਾਸ਼ਿਤ ਕੀਤੀ ਗਈ ਸੀ, ਪਰ ਉਸ ਖਬਰ ਤੋਂ ਬਾਵਜੂਦ ਵੀ ਜਿਹੜਾ ਹੈ ਬੀਤੇ ਦਿਨੀ ਉਰੇ ਪ੍ਰਦੂਸ਼ਣ ਬੋਰਡ ਦੇ ਵੱਲੋਂ ਵੀ ਜਿਹੜੀ ਹੈ ਕਾਰਵਾਈ ਕੀਤੀ ਜਾਂਦੀ ਹੈ ਤੇ ਉਹਨਾਂ ਵੱਲੋਂ ਵੀ ਜਿਹੜਾ ਹੈ ਇਸ ਕੋਲਡ ਸਟੋਰ ਨੂੰ ਅਨਲੀਗਲ ਦੱਸਿਆ ਗਿਆ ਹੈ। ਨਾ ਹੀ ਇਸ ਕੋਲਡ ਸਟੋਰ ਦੀ ਕੋਈ ਜਿਹੜੀ ਹੈ ਐਨਓਸੀ ਹੈ, ਪਰ ਕਹਿੰਦੇ ਉਲਟਾ ਜਿਹੜਾ ਚੋਰ ਹੈ ਉਸ ਨੂੰ ਹੀ ਜਿਹੜਾ ਕੋਤਵਾਲ ਕਿਹਾ ਜਾਂਦਾ ਹੈ। ਤੇ ਬੀਤੇ ਦਿਨੀ ਜਿਹੜੇ ਨੇ ਇਹਨਾਂ ਵਿਅਕਤੀਆਂ ਦੇ ਉੱਪਰ, ਜਿਹੜੇ ਪਰਿਵਾਰ ਪਿੱਛੇ ਖੜੇ ਨੇ, ਇਹਨਾਂ ਦੇ ਉੱਪਰ ਹੀ ਜਿਹੜੇ ਕੋਰਟ ਵੱਲੋਂ ਸੰਮਣ ਭੇਜ ਦਿੱਤੇ ਜਾਂਦੇ ਨੇ। ਪਰ ਅਸੀਂ ਵੀ ਲੋਕਾਂ ਨੂੰ ਅਪੀਲ ਕਰਾਂਗੇ ਕਿ ਅਜਿਹੇ ਲੋਕਾਂ ਤੋਂ ਤੁਹਾਨੂੰ ਕੋਈ ਵੀ ਡਰਨ ਦੀ ਲੋੜ ਨਹੀਂ ਹੈ। ਤਾਂ ਇਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ, ਕਿਉਂਕਿ ਪਹਿਲਾਂ ਇਹ ਬਹੁਤ ਜ਼ਿਆਦਾ ਪਰੇਸ਼ਾਨ ਨੇ। ਅਸਲ ਦੇ ਵਿੱਚ ਏਜੰਡਾ ਕੀ ਹੈ, ਕਿਉਂਕਿ ਸਾਨੂੰ ਦੂਜੀ ਵਾਰ ਉਰੇ ਬੁਲਾਇਆ ਗਿਆ, ਇਹ ਜਿਹੜਾ ਹੁਣ ਸਾਰੇ ਗੱਲਬਾਤ ਕਰਕੇ ਹੀ ਪਤਾ ਲੱਗੇਗਾ। ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਦੀਕਸ਼ਾ ਹੈ।
ਦੀਕਸ਼ਾ ਜੀ, ਕੀ ਕਹੋਗੇ? ਪਹਿਲਾਂ ਵੀ ਤੁਸੀਂ, ਅਸੀਂ ਖਬਰ ਪ੍ਰਕਾਸ਼ਿਤ ਕਰੀ ਸੀ, ਉਦੋਂ ਵੀ ਤੁਸੀਂ ਬੋਲੇ ਸੀ।
ਹਾਂਜੀ।
ਕੀ ਗੱਲਬਾਤ ਹੋਈ ਹੈ?
ਅਸੀਂ ਤਾਂ ਜੀ ਪਹਿਲੀ ਬਹੁਤ ਪਰੇਸ਼ਾਨ ਆ, ਇਹਨਾਂ ਨੇ ਸਾਨੂੰ ਹੋਰ ਪਰੇਸ਼ਾਨ ਕਰਕੇ। ਅਸੀਂ ਇਹਨਾਂ ਨੂੰ ਵਾਰੀ-ਵਾਰੀ ਕਹਿ ਰਹੇ ਆ ਕਿ ਇਹਨੂੰ ਇੱਥੋਂ ਸ਼ਿਫਟ ਕਰ ਲਓ, ਕੋਈ ਦਿੱਕਤ ਨਹੀਂ, ਸਾਤੋਂ ਇੱਕ 15 ਦਿਨਾਂ ਦਾ, 10 ਦਿਨਾਂ ਦਾ ਟਾਈਮ ਲੈ ਲਓ, ਪਰ ਇਹ ਬਿਲਕੁਲ ਵੀ ਕਿਸੇ ਗੱਲ ਤੇ ਨਹੀਂ ਆ ਰਹੀ। ਹੁਣ ਇਹਨਾਂ ਨੇ ਕੋਰਟ ਚੋਂ ਸੰਮਣ ਕਢਾਤਾ ਜੀ, ਆ ਦੇਖੋ, ਸੰਮਣ ਕਢਾਇਆ ਹੈਗਾ, ਸਾਡੀ ਕੱਲ ਦੀ ਪੇਸ਼ੀ ਹੈ।
ਨਹੀਂ, ਇਹ ਸੰਮਣ ਤੁਹਾਡੇ ਮਤਲਬ ਕਿ ਗੁੰਡਾਗਰਦੀ ਹੈ?
ਨਹੀਂ, ਇਹ ਕਹਿੰਦੇ ਨੇ ਕਿ ਅਸੀਂ ਜਿਹੜਾ ਕੰਮ ਉਰੇ ਕਰ ਰਹੇ ਹਾਂ, ਸਾਨੂੰ ਐਂ ਹੀ ਕਰਨ ਦਿੱਤਾ ਜਾਵੇ। ਇਹਨਾਂ ਨੇ ਕੋਰਟ 'ਚ ਇਹ ਗੱਲ ਨਹੀਂ ਕਹੀ ਕਿ ਅਸੀਂ ਕੋਲਡ ਸਟੋਰ ਉਰੇ ਜਿਵੇਂ ਚੱਲ ਰਿਹਾ ਉਵੇਂ ਚੱਲਣ ਦਈਏ। ਇਹਨਾਂ ਨੇ ਮਤਲਬ ਉਸ ਨੂੰ ਮੋਡੀਫਾਈ ਕਰਕੇ ਗੱਲ ਨੂੰ ਇਹ ਚੀਜ਼ ਕੀਤੀ ਹੈ। ਇਹਨੇ ਸਟੇ ਲੈਣ ਦੀ ਕੋਸ਼ਿਸ਼ ਕੀਤੀ, ਕੋਰਟ ਨੇ ਸਟੇ ਨਹੀਂ ਦਿੱਤੀ। ਕੱਲ ਨੂੰ ਸਾਡੀ ਇਹਨਾਂ ਨਾਲ ਪੇਸ਼ੀ ਹੈ ਜੀ। ਹੁਣ ਮੇਰੀ ਦਵਾਈ ਖਤਮ ਹੋਈ ਹੈ, ਕੱਲ ਪੇਸ਼ੀ ਤੇ ਜਾਈਏ ਜਾਂ ਦਵਾਈ ਲੈਣ ਜਾਈਏ?
ਦਵਾਈ ਕੀ ਪ੍ਰੋਬਲਮ ਹੋਈ ਹੈ ਤੁਹਾਨੂੰ?
ਮੇਰੀ ਸਿਰ 'ਚ ਸਵੈਲਿੰਗ ਹੈ ਜੀ।
ਅੱਛਾ।
ਤੇ ਉਰੇ ਗਲੀ 'ਚ ਹੀ ਸਾਡੇ ਤਿੰਨ ਪੇਸ਼ੈਂਟ ਆ ਸੀ ਸਿਰ ਦੀ ਸਵੈਲਿੰਗ ਦੇ। ਚਲੋ, ਉਹਨਾਂ ਨੇ ਕੋਰਟ ਰਾਹੀਂ ਦੋ ਬੰਦਿਆਂ ਨੂੰ ਮਤਲਬ ਪਿੱਛੇ ਹਟਾ ਲਿਆ, ਧਮਕੀਆਂ ਦੇ ਵੀ, ਜੋ ਮਰਜ਼ੀ ਲਾ ਲਓ ਜੀ। ਇਹ ਕਹਿੰਦੇ ਨੇ ਕਿ ਅਸੀਂ ਸਮਝੌਤਾ ਕਰ ਲੈਂਦੇ ਹਾਂ ਤੁਹਾਡੇ ਨਾਲ, ਉਰੇ ਕੰਧ ਕੱਢ ਦਿੰਦੇ ਹਾਂ, ਇਹਨੂੰ ਪੱਖੇ ਨੂੰ ਥੋੜਾ ਜਿਹਾ ਹੋਰ ਪਿੱਛੇ ਕਰ ਦਿੰਦੇ ਹਾਂ। ਸਾਡਾ ਘਰ ਬਿਲਕੁਲ ਨਾਲ ਆਈ, ਕੱਲੇ ਅਸੀਂ ਫਸ ਗਏ। ਗਲੀ ਹੈ ਪਿੱਛੇ ਹਟੀ ਜਾਂਦੀ ਹੈ, ਕੋਈ ਦਿੱਕਤ ਨਹੀਂ, ਨਹੀਂ ਲੱਗਦੇ ਗਲੀ ਵਾਲੇ ਨਾ ਲੱਗਣ। ਅੱਜ ਅਸੀਂ ਬਿਮਾਰ ਆ, ਕੱਲ ਨੂੰ ਕਿਸੇ ਹੋਰ ਦਾ ਵੀ ਬੱਚਾ ਬਿਮਾਰ ਹੋ ਸਕਦਾ ਹੈ। ਅਸੀਂ ਤਾਂ ਉਸ ਦਿਨ ਵੀ ਨਾਲੇ ਖੜਾਂਗੇ ਜੀ, ਸਾਨੂੰ ਇਹ ਤੋਂ ਕੋਈ ਉਹ ਨਹੀਂਗਾ। ਤਾਂ ਸਿਟੀ ਥਾਣੇ 'ਚ ਹੀ ਅਸੀਂ ਘੱਟੋ ਘੱਟ ਕਿੰਨੇ ਵਾਰੀ ਗੇੜੇ ਮਾਰੇ ਆ, ਕੋਈ ਸੁਣਵਾਈ ਨਹੀਂ। ਅਸੀਂ ਸੀਐਮ ਨੂੰ, ਉਹਨੂੰ ਚਿੱਠੀ ਪਾਈ ਸੀ ਉਸ ਦਿਨ, ਇਹ ਸਾਰੀ ਗਲੀ ਸਾਡੇ ਨਾਲ ਸੀ ਜਿਸ ਦਿਨ ਸੀਐਮ ਨੂੰ ਚਿੱਠੀ ਪਾਈ ਹੈ। ਉਹ ਚਿੱਠੀ ਗੁਰਬਖਸ਼ ਸਿੰਘ ਕੋਲ ਆਈ ਹੋਈ ਹੈ ਜੀ ਸਿਟੀ ਥਾਣੇ 'ਚ। ਇਹ ਕਹਿੰਦੇ ਨੇ ਉਰੇ ਆ ਕੇ ਬਿਆਨ ਦੇ ਜਾਓ।
ਕੌਣ ਕਹਿੰਦਾ ਇਹ ਗੱਲ?
ਗੁਰਬਖਸ਼ ਸਿੰਘ ਦੇ ਨਾਲ ਹੀ ਅਸੀਂ ਕੱਲ ਗਿਆ ਸੀਗਾ ਕਿ ਆਓ ਮਾੜਾ ਮੋਟਾ ਕੁਛ। ਉਹ ਸਿਟੀ ਥਾਣੇ 'ਚ ਪਹਿਲਾਂ ਸਾਨੂੰ ਜਿਹੜੀ 20 ਦਿਨ ਪਹਿਲਾਂ ਚਿੱਠੀ ਦਿੱਤੀ, ਉਹਦਾ ਵੀ ਕੋਈ ਜਵਾਬ ਨਹੀਂ, ਕੋਈ ਸੁਣਵਾਈ ਨਹੀਂ ਹੈਗੀ। ਸਿਟੀ ਥਾਣਾ ਸਾਰਿਆਂ ਨਾਲੋਂ ਵੱਧ ਕਰਪਟਡ ਲੱਗਦਾ ਮੈਨੂੰ ਇਸ ਟਾਈਮ। ਕੁਛ ਨਹੀਂ ਇਹ ਗੱਲ ਸੁਣਵਾਈ ਕਰ ਰਹੇ। ਸਾਡੇ ਸਰੀਰਾਂ ਕੰਨੀ ਤਾਂ ਦੇਖ ਨਹੀਂ ਰਹੇ ਤੇ 1-2 ਲੱਖ ਰੁਪਏ ਨਹੀਂ ਦੇਖੀ ਜਾਂਦੇ ਨੇ। ਕੀ ਗੱਲ ਹੈਗੀ? ਅਸੀਂ ਤਾਂ ਬਹੁਤ ਪਰੇਸ਼ਾਨ ਹੋਏ ਹੈਗੇ, ਜੀ ਕਰਦਾ ਆਤਮ ਹੱਤਿਆ ਕਰ ਲਈਏ, ਇੰਨੇ ਪਰੇਸ਼ਾਨ ਆ।
ਕੱਲ ਉਰੇ ਉਹ ਦੂਸਰੇ ਉਹ ਵੀ ਜਿਹੜੇ ਆਏ ਨੇ?
ਪੋਲਿਊਸ਼ਨ ਬੋਰਡ ਵਾਲੇ ਆਏ, ਇਹ ਕਹਿੰਦਾ ਜੀ ਧਮਕੀਆਂ ਦੇਣ ਲੱਗ ਜਾਂਦਾ, ਤੁਸੀਂ ਗੱਡੀ ਚਲਾਉਂਦੇ ਹੋ, ਤੁਸੀਂ ਐਂ ਕਰਦੇ ਹੋ, ਤੁਸੀਂ ਐਂ ਕਰਦੇ ਹੋ ਜੀ। ਤੁਸੀਂ ਆਪਦੇ ਤਾਂ ਇਲੀਗਲ ਕੰਮ ਕਰਨੀ। ਦੇਖ ਲਓ, ਅਸੀਂ ਜੇ ਕੋਈ ਗੱਡੀ ਚਲਾਉਂਦੇ ਆ, ਉਹਦੇ ਨਾਲ ਕੋਈ ਸਾਨੂੰ ਕੋਈ ਦਿੱਕਤ ਆ ਰਹੀ ਹੈ, ਤੁਸੀਂ ਦੱਸੋ। ਇਹਦੇ ਨਾਲ ਸਾਨੂੰ ਹੈਲਥ ਦੀ ਦਿੱਕਤ ਆ ਰਹੀ ਹੈ। ਸਾਨੂੰ 2 ਮਹੀਨੇ ਹੋ ਗਏ ਇਹਨਾਂ ਨਾਲ ਲੜਦਿਆਂ ਨੂੰ, ਕੋਈ ਗੱਲ ਦੀ ਸੁਣਵਾਈ ਨਹੀਂ ਕਰਦੇ ਇਹ।
ਕੀ ਕਰੀਏ ਅਸੀਂ? ਬਹੁਤ ਪਰੇਸ਼ਾਨ ਆ, ਨਜਾਇਜ਼ ਪਰੇਸ਼ਾਨ ਆ। ਜਿਹੜਾ ਸਾਡਾ ਸਾਥ ਨਹੀਂ ਦਿੰਦਾ ਜੀ, ਉਹ ਦੇਖੋ ਕੀ ਗੱਲ ਹੈਗੀ ਕਿ ਅਸੀਂ ਇੰਨੇ ਮਤਲਬ ਇਸ ਗਲੀ 'ਚ ਛੋਟੇ ਛੋਟੇ ਬੱਚੇ ਵੀ ਰਹਿੰਦੇ ਆ, 4-4 ਸਾਲ ਦੇ। ਇਹ ਸਾਰੇ ਜਣੇ ਪਿੱਛੇ ਹਟ ਗਏ ਕਿ ਹਾਂ, ਸਾਨੂੰ ਕੋਈ ਦਿੱਕਤ ਨਹੀਂ ਹੈਗੀ, ਐ ਨਹੀਂ ਹੈਗਾ। ਇਹ ਤੋਂ ਇੱਕ ਬੰਦੇ ਤੋਂ ਡਰੀ ਜਾਂਦੇ ਹੋ ਤੁਸੀਂ। ਅਸੀਂ ਤਾਂ ਇਹ ਗੱਲ ਕਹਿੰਦੇ ਕਿ ਤੁਸੀਂ ਮਾੜਾ ਮੋਟਾ ਸਾਥ ਦਿਓ। ਇਹ ਆਪ ਕਹਿੰਦੇ ਨੇ ਕਿ ਅਸੀਂ ਪੜ੍ਹੇ ਲਿਖੇ ਬੰਦੇ ਆ।
ਪੋਲਿਊਸ਼ਨ ਬੋਰਡ ਵਾਲੇ ਕੀ ਕਹਿ ਕੇ ਗਏ ਨੇ?
ਉਹ ਕਹਿੰਦੇ ਨੇ ਕਿ ਇਹ ਇਲੀਗਲ ਹੈਗਾ, ਇਹਦੇ ਲਈ ਖੁੱਲੀ ਜਗ੍ਹਾ ਚਾਹੀਦੀ ਹੁੰਦੀ ਹੈਗੀ। ਉਹ ਦੋਨਾਂ ਜਣੇ ਹੀ ਬਹੁਤ ਵਧੀਆ ਇਨਵੈਸਟ ਕੀਤਾ, ਆਪਾਂ ਉਹੀ ਕਹੀਏ। ਉਹਨਾਂ ਕਹਿੰਦੇ ਅਸੀਂ ਸਾਰੇ ਜਾ ਕੇ ਮਤਲਬ ਇਹਨਾਂ ਦੀ ਚੈੱਕ ਕਰਾਂਗੇ ਕਿ ਇਹ ਕੀ ਕੀ ਲੱਗ ਸਕਦਾ। ਜੇ ਇਹ ਐਂ ਆ ਜਾਂਦੇ ਨੇ, ਇੱਥੇ ਚੱਕੀ ਲੱਗੀ ਹੋਈ ਹੈ, ਇਹ ਕਮਰਸ਼ੀਅਲ ਏਰੀਆ, ਇਹ ਰੈਜ਼ੀਡੈਂਸ਼ੀਅਲ ਏਰੀਆ। ਅਸੀਂ ਜੇ 50% ਰੈਜ਼ੀਡੈਂਸ਼ੀਅਲ ਹੈ, 50% ਕਮਰਸ਼ੀਅਲ, ਤਾਂ ਵੀ ਸਾਡੇ ਕਨੀ ਦੇਖਿਆ ਜਾਊਗਾ ਨਹੀਂ ਪਹਿਲਾਂ। ਪਰ ਕਿਉਂ ਇਹਦੇ ਕਨੀ ਦੇਖਦੇ ਨੇ?
ਕਿ ਕਿੰਨੀ ਕੁ ਜ਼ਿਆਦਾ ਜਿਹੜੀ ਪਰੇਸ਼ਾਨ ਹੈ, ਇਹ ਤੁਹਾਨੂੰ ਦੱਸਣ ਦੀ ਲੋੜ ਨਹੀਂ ਹੈ। ਕਿਹਾ ਜਾ ਰਿਹਾ ਉਸ ਵੱਲੋਂ ਕਿ ਮੇਰੀ ਜਿਹੜੀ ਬ੍ਰੇਨ ਦੀ ਜਿਹੜੀ ਦਵਾਈ ਤੱਕ ਹੈ, ਉਹ ਵੀ ਇਸ ਕੋਲਡ ਸਟੋਰ ਕਰਕੇ ਚੱਲ ਰਹੀ ਹੈ। ਪਰ ਦੂਜੇ ਨਾ ਪਾਸੇ ਜਿਹੜੇ ਕਹਿੰਦੇ ਅਫਸਰਾਂ ਦੀ ਜੇਬਾਂ ਦੇ ਵਿੱਚ ਗੁਲਾਬੀ ਨੋਟ ਗਏ ਹੋਣ, ਤਾਂ ਉਹ ਕਾਰਵਾਈ ਕਿੱਥੋਂ ਕਰਨਗੇ, ਇਹ ਤੁਸੀਂ ਸਾਰੇ ਸਮਝਦਾਰ ਹੋ। ਇਹ ਜਿਹੜਾ ਕੋਲਡ ਸਟੋਰ ਹੈ, ਇਸ ਕੋਲਡ ਸਟੋਰ ਕਰਕੇ ਹੀ ਜਿਹੜੇ ਲੋਕ ਨੇ ਕਾਫੀ ਜ਼ਿਆਦਾ ਦੁਖੀ ਨੇ। ਬੇਸ਼ੱਕ ਪਹਿਲਾਂ ਸਾਡੇ ਵੱਲੋਂ ਜਦੋਂ ਵੀਡੀਓ ਪ੍ਰਕਾਸ਼ਿਤ ਕੀਤੀ ਗਈ ਸੀ, ਉਦੋਂ ਸਾਰੀ ਗਲੀ ਸੀ, ਹੁਣ ਗਿਣਵੇਂ ਚੁਣਵੇਂ ਹੀ ਲੋਕ ਰਹਿ ਚੁੱਕੇ ਨੇ, ਕਿਉਂਕਿ ਦੂਸਰਾ ਜਿਹੜਾ ਵਿਅਕਤੀ ਹੈ ਜਿਸ ਵੱਲੋਂ ਕੋਲਡ ਸਟੋਰ ਲਗਾਇਆ ਹੋਇਆ, ਉਹ ਇਹਨਾਂ ਨੂੰ ਕੋਰਟ ਦੀਆਂ ਜਿਹੜੀਆਂ ਧਮਕੀਆਂ ਦੇ ਕੇ ਡਰਾਉਂਦਾ ਹੈ, ਤਾਂ ਦੂਸਰੇ ਜਿਹੜੇ ਲੋਕ ਨੇ ਉਹ ਪਿੱਛੇ ਹੋ ਚੁੱਕੇ ਨੇ। ਆਂਟੀ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਆਂਟੀ ਜੀ, ਕੀ ਕਹੋਗੇ?
ਹਾਂਜੀ, ਅਸੀਂ ਤਾਂ ਇਹੀ ਕਹਿੰਦੇ ਆ ਵੀ ਜੋ ਇਹ ਨੁਕਸਾਨ ਹੋ ਰਿਹਾ, ਹੁਣ ਇਹ ਪਿੱਛੇ ਕਰਤਾ ਥੋੜਾ, ਪਿੱਛੇ ਕਰਨ ਨਾਲ ਜਿਹੜੇ ਅੱਗੇ ਵਾਲੇ ਵਿਅਕਤੀ ਪਿੱਛੇ ਹਟੇ ਨੇ, ਮਤਲਬ ਇਹਨਾਂ ਦੀ ਦਿੱਕਤ ਕੁਝ ਹੱਦ ਤੱਕ ਘਟ ਗਈ। ਤੇ ਜਿੰਨਾ ਪਿੱਛੇ ਜਾਊਗਾ, ਸਾਡੇ ਤਾਂ ਬਰਾਬਰ ਆ ਗਿਆ ਨਾ। ਜੇ ਸਾਡੇ ਬਰਾਬਰ ਆ ਜਾਂਦਾ, ਸਾਡੀ ਪ੍ਰੋਬਲਮ ਤਾਂ ਉਨੀ ਓ ਖੜੀ ਆ ਨਾ। ਇਹਨਾਂ ਨੇ ਆਪਣੀ ਆਪਣੀ ਪ੍ਰੋਬਲਮ ਦੇਖ ਕੇ ਪਿੱਛੇ ਹਟ ਗਏ ਤੇ ਮਤਲਬ ਸਾਨੂੰ ਕੱਲਿਆਂ ਨੂੰ ਇਹਦੇ ਮੂਹਰੇ ਕਰਤਾ। ਹੁਣ ਇਹ ਉਹਨੂੰ ਕੱਲਿਆਂ ਨੂੰ ਝੁੱਲਣਾ ਪਊਗਾ ਜੀ। ਇਹਨਾਂ ਨੇ ਤਾਂ ਕਹਿਤਾ, ਹੁਣ ਖਬਰਾਂ ਸਾਰੇ ਕਿਤੇ ਗਈਆਂ ਹੋਈਆਂ ਨੇ, ਆਨਲਾਈਨ ਪਾਈਆਂ ਹੋਈਆਂ ਨੇ। ਕੱਲ ਪ੍ਰਦੂਸ਼ਣ ਬੋਰਡ ਵਾਲੇ ਵੀ ਆ ਕੇ ਗਏ ਨੇ, ਹੋਰ ਵੀ ਬੰਦਿਆਂ ਨੇ ਆਉਣਾ ਹੈ, ਉਹਨਾਂ ਨੂੰ ਵੀ ਜਵਾਬ ਦੇਣਾ। ਇਹ ਕਹਿੰਦੇ ਨੇ ਵੀ ਆਪਾਂ ਸਮਝੌਤਾ ਕਰ ਲੈਂਦੇ ਹਾਂ, ਕੇਸ ਵਾਪਸ ਲੈ।
ਇਹ ਕਹਿੰਦੇ ਨੇ ਸਮਝੌਤਾ ਕਰ ਲੈਂਦੇ ਹਾਂ।
ਹਾਂਜੀ, ਇਹ ਕਹਿੰਦੇ ਨੇ।
ਕੁਝ ਦਿਨ ਪਹਿਲਾਂ ਉਰੇ ਸਿਟੀ ਵਾਲੇ ਮੁਲਾਜ਼ਮ ਆਏ ਸੀ, ਉਹ
ਉਹਨਾਂ ਨੇ ਕੁਝ ਨਹੀਂ ਕੀਤਾ ਜੀ। ਉਹ ਸਾਨੂੰ ਉਸ ਟਾਈਮ ਕਹਿ ਰਹੇ ਤੇ ਵੀ ਆਪਾਂ ਵੀ ਤੁਸੀਂ ਸਾਨੂੰ ਕੱਲ ਨੂੰ 10 ਵਜੇ ਐਨਓਸੀ ਦੇ ਦਿਓ, ਵੀ ਜੇ ਐਨਓਸੀਆਂ ਪਹੁੰਚ ਗਈਆਂ ਤਾਂ ਉਸ ਹਿਸਾਬ ਨਾਲ ਦੇਖਾਂਗੇ, ਨਹੀਂ ਤੁਹਾਡੇ ਤੇ ਪਰਚਾ ਦਰਜ ਹੋਊ। ਪਰਚਾ ਹੁਣ ਤੱਕ ਨਹੀਂ ਹੋਇਆ।
ਠੀਕ ਹੈ। ਸੋ ਦੇਖ ਸਕਦੇ ਹੋ, ਇੱਕ ਗੱਲ ਹੋਰ ਤੁਹਾਨੂੰ ਦੱਸਣ ਜਾ ਰਿਹਾ ਕਿ ਇਸ ਕੋਲਡ ਸਟੋਰ ਦੀ ਨਾ ਤਾਂ ਕੋਈ ਐਨਓਸੀ ਹੈ, ਬਿਲਕੁਲ ਹੀ ਇਹ ਜਿਹੜਾ 2 ਨੰਬਰ ਦੇ ਵਿੱਚ ਲੱਗਿਆ ਹੋਇਆ ਹੈ। ਪਰ ਦੂਜੇ ਪਾਸੇ ਤੁਹਾਨੂੰ ਇਹ ਵੀ ਦੱਸ ਦਈਏ ਕਿ ਇੰਨਾ ਵੱਡਾ ਜਿਹੜਾ ਇੱਥੇ ਕਨੈਕਸ਼ਨ ਦਿੱਤਾ ਗਿਆ ਹੈ ਇਸ ਨੂੰ ਕੋਲਡ ਸਟੋਰ ਨੂੰ ਚਲਾਉਣ ਦੇ ਲਈ, ਇਹ ਕਿਹੜੇ ਅਫਸਰ ਦੀ ਮਿਹਰਬਾਨੀ ਹੋਏਗੀ, ਉਸ ਦੇ ਉੱਪਰ ਵੀ ਜਿਹੜੀ ਹੈ ਕਾਰਵਾਈ ਹੋਣੀ ਬਣਦੀ ਹੈ। ਹਾਂਜੀ ਦੀਪੀ ਜੀ, ਕੀ ਕਹੋਗੇ ਤੁਸੀਂ?
ਪਰ ਵੀਰ ਜੀ, ਮੈਂ ਤਾਂ ਇਹੀ ਕਹੂੰਗਾ ਵੀ ਇਹ ਅਨਲੀਗਲ ਲੱਗਿਆ ਹੋਇਆ ਜੀ। ਸਭ ਤੋਂ ਵੱਡੀ ਗੱਲ ਆ ਵੀ ਜੇ ਮਹੱਲੇ ਦੇ ਵਿੱਚ ਦਿੱਕਤ ਆ ਬੱਚਿਆਂ ਨੂੰ, ਤਾਂ ਇਹ ਇਸ ਕਰਕੇ ਕਹਿੰਦਾ ਮਤਲਬ ਵੀ ਇਹ ਇੰਨਾ ਦਿੱਕਤ ਮੰਨ ਰਹੇ ਨੇ। ਇਹਨਾਂ ਨੂੰ 1 ਮਹੀਨਾ ਹੋ ਗਿਆ ਜੀ, ਸਵਾ ਮਹੀਨਾ ਐਪਲੀਕੇਸ਼ਨਾਂ ਦਿੰਦਿਆਂ ਨੂੰ। ਕਦੇ ਸਿਟੀ ਦੇ ਵਿੱਚ ਦਿੱਤੀ, ਨਗਰ ਕੌਂਸਲ ਦੇ ਵਿੱਚ ਆ, ਬਿਜਲੀ ਬੋਰਡ ਦੇ ਵਿੱਚ ਆ, ਪ੍ਰਦੂਸ਼ਣ ਬੋਰਡ ਦੇ ਵਿੱਚ ਆ। ਤੁਸੀਂ ਲਾ ਲਓ ਵੀ ਸਵਾ ਮਹੀਨੇ ਤੋਂ ਇਹ ਬੱਚੇ ਇੰਨੇ ਕੁ ਤੰਗ ਨੇ ਵੀ ਕਿਸੇ ਵੀ ਮਹਿਕਮੇ ਨੇ ਕੋਈ ਧਿਆਨ ਨਹੀਂ ਦਿੱਤਾ ਹੁਣ ਤੱਕ।
ਲੱਗਦਾ ਵੀ ਕੋਈ ਕਾਰਵਾਈ ਹੋਊਗੀ?
ਨਹੀਂ ਜੀ, ਕੋਈ ਕਾਰਵਾਈ ਨਹੀਂ ਹੁੰਦੀ ਜੀ। ਗੁਲਾਬੀ ਨੋਟ ਇਹਨਾਂ ਦੀਆਂ ਜੇਬਾਂ 'ਚ ਗਏ ਹੋਏ ਨੇ ਜੀ ਮਹਿਕਮੇ ਦੀ।
ਈਓ ਲਵੋਂ ਇੱਧਰ ਉਹ ਵੀ ਆਈ, ਇਹਨਾਂ ਲਵੇ ਸੰਮਣ ਵੀ ਆਏ ਆ।
ਸੋ ਦੇਖ ਸਕਦੇ ਹੋ, ਵਿਅਕਤੀ ਦਾ ਕਹਿਣਾ ਵੀ ਹੈ ਕਿਤੇ ਨਾ ਕਿਤੇ ਜਿਹੜੇ ਗੁਲਾਬੀ ਰੰਗ ਦੇ ਨੋਟ ਹੁੰਦੇ ਨੇ, ਉਹ ਇੰਨੀਆਂ ਕੁ ਜ਼ਿਆਦਾ ਜੇਬਾਂ ਗਰਮ ਕਰ ਦਿੰਦੇ ਨੇ, ਪਰ ਉਹਨਾਂ ਨੂੰ ਇਹ ਕ੍ਰਿਸ਼ਨਾ ਮਾਰਕੀਟ ਵੀ ਜਿਹੜੀ ਹੈ ਯਾਦ ਨਹੀਂ ਰਹਿੰਦੀ। ਅਸੀਂ ਵੀ ਲੋਕਾਂ ਨੂੰ ਅਪੀਲ ਕਰਾਂਗੇ ਕਿ ਅਜਿਹੇ ਤੁਹਾਨੂੰ ਕੋਈ ਮਸਲੇ ਦਿਖਦੇ ਨੇ ਤਾਂ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਸਕਰੀਨ ਤੇ ਦਿੱਤੇ ਹੋਏ ਨੀਚੇ ਨੰਬਰਾਂ ਤੇ। ਪਰ ਦੂਜੇ ਪਾਸੇ ਜੇ ਪ੍ਰਸ਼ਾਸਨ ਹੀ ਇਸ ਤਰੀਕੇ ਲੋਕਾਂ ਦੀਆਂ ਜਾਨ ਲੈਣ ਦੇ ਉੱਤੇ ਆ ਜਾਏਗਾ ਤਾਂ ਆਮ ਲੋਕ ਕਿੱਥੋਂ ਸੁਰੱਖਿਅਤ ਹੋਣਗੇ, ਇਹ ਤੁਸੀਂ ਸਾਰੇ ਹੀ ਸਮਝਦਾਰ ਹੋ। ਫਿਲਹਾਲ ਦਿਓ ਇਜਾਜ਼ਤ, ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, Public Samana news.